ਬਹੁਤ ਸਾਰੇ ਭਰਾਵਾਂ ਨੇ ਯੂਨੀਵਰਸਿਟੀ ਮੇਲੇ ਦੇ ਉੱਤੇ ਵੀ ਮੰਗ ਕੀਤੀ ਸੀ ਵੀ ਇਹ ਸੁਪਰ ਸੀਡਰ ਸਾਨੂੰ ਚੱਲਦਾ ਵਿਖਾਓ, ਤੇ ਬਹੁਤੇ ਵੀਰਾਂ ਦੇ ਵੀਡੀਓ ਦੇ ਉੱਤੇ ਵੀ ਕਮੈਂਟ ਆਏ ਤੇ ਤੇ ਫੋਨ ਕਾਲਸ ਵੀ ਆਈਆਂ ਹਨਾ। ਤੇ ਤਾਂ ਕਰਕੇ ਅਸੀਂ ਖੇਤ ਇੱਕ ਵਧੀਆ ਚੰਗੀ ਪਰਾਲੀ ਵਾਲਾ ਲੱਭ ਕੇ ਉੱਥੇ ਸੁਪਰ ਸੀਡਰ ਦਾ ਟਰਾਇਲ ਕੀਤਾ, ਤੇ ਸੁਪਰ ਸੀਡਰ ਨੂੰ ਜਦੋਂ ਚਲਾਇਆ ਆਪਾਂ ਤਾਂ ਵੀਡੀਓ ਤੁਹਾਡੇ ਸਾਹਮਣੇ ਆ, ਤੇ ਬਹੁਤ ਸੋਹਣੀ ਸਫਾਈ ਜਿਹੜੀ ਆ ਰਹੀ ਹੈਗੀ। ਪਹਿਲਾਂ ਸੁਪਰ ਸੀਡਰ ਨੂੰ ਚਲਾਉਣ ਵੇਲੇ ਜਿਹੜੇ ਆਰ ਪੀ ਐਮ ਸੀਗੇ ਥੋੜ੍ਹੇ ਜਿਹੇ, ਮਤਲਬ ਗਰਾਰੀ ਸੈੱਟ ਨਹੀਂ ਸੀ, ਤਾਂ ਕਰਕੇ ਆਸੇ-ਪਾਸੇ ਜਿਹੜੀਆਂ ਪਹਿਲੀਆਂ ਲਾਈਨਾਂ ਨੇ ਉਹਨਾਂ ਵਿੱਚ ਥੋੜ੍ਹੀ ਜਿਹੀ ਸਫਾਈ ਘੱਟ ਆਈ ਹੈਗੀ। ਕਈ ਵਾਰੀ ਆਪਾਂ ਜਦੋਂ ਖੇਤ ਨੂੰ ਦੇਖਦੇ ਹਾਂ ਤਾਂ ਤੁਸੀਂ ਵੇਖੋਗੇ ਵੀ ਯਾਰ ਵੀ ਪਤਾ ਨਹੀਂ ਇਹ ਦੂਹਰੀ ਵਾਰੀ ਗੇੜੇ ਦੇਈ ਜਾਂਦੇ ਨੇ ਨਾ। ਅਤੇ ਜਦੋਂ ਸਤਾਰਾਂ ਅਠਾਰਾਂ ਦੀ ਗਰਾਰੀ ਦੇ ਉੱਤੇ ਸੈਟਿੰਗ ਕਰਕੇ ਪ੍ਰੋਪਰ ਸੁਪਰ ਸੀਡਰ ਚੱਲਿਆ ਤਾਂ ਜਿਹੜੀ ਸਫਾਈ ਹੈਗੀ ਹੁਣ ਇਸ ਟਾਈਮ ਚੱਲਦੇ ਦੀ ਤੁਸੀਂ ਆਪਦੇ ਅੱਖਾਂ ਦੇ ਸਾਹਮਣੇ ਵੇਖ ਸਕਦੇ ਹੋ ਹੈ ਨਾ ਵੀ ਕਿਸ ਤਰ੍ਹਾਂ ਦੀ ਸਫਾਈ ਦੇ ਰਿਹਾ ਹੈ। ਇਹ ਸੁਪਰ ਸੀਡਰ ਹੈਗਾ ਜਿਹੜਾ, ਇਹਦੇ ਵਿੱਚ ਮੂਹਰੇ ਐਡਜਸਟਮੈਂਟ ਦੇਤੀ ਵੀ ਜਿਹੜੀਆਂ ਪਿਛਲੀਆਂ ਡਿਸਕਾਂ ਨੇਗੀਆਂ ਉਹਨਾਂ ਨੂੰ ਉੱਚਾ ਨੀਵਾਂ ਕਰਨ ਵਾਸਤੇ ਤੁਹਾਨੂੰ tractor ਦੀ ਜਿਹੜੀ ਟੋਪ ਲਿੰਕ ਹੈ ਉਹ ਨਹੀਂ ਛੇੜਨ ਦੀ ਲੋੜ ਹੈਗੀ, ਤੁਸੀਂ ਸੁਪਰ ਸੀਡਰ ਤੋਂ ਹੀ ਇਸ ਚੀਜ਼ ਦੀ ਸੈਟਿੰਗ ਕਰ ਸਕਦੇ ਹੋ। ਉਸ ਤੋਂ ਬਾਅਦ ਜਿਹੜੀ ਇਹਦੇ ਵਿੱਚ ਦੂਜੀ ਵੱਡੀ ਅਪਡੇਟ ਆ ਗਈ ਉਹ ਇਹ ਹੈਗੀ ਵੀ ਇਹ ਸੁਪਰ ਸੀਡਰ ਦੀਆਂ ਜਿਹੜੀਆਂ ਡਿਸਕਾਂ ਨੇਗੀਆਂ, ਇੱਕ ਡਿਸਕ ਅੱਗੇ ਆ, ਇੱਕ ਪਿੱਛੇ ਆ, ਇੱਕ ਅੱਗੇ ਆ, ਇੱਕ ਪਿੱਛੇ ਆ, ਇਸ ਤਰ੍ਹਾਂ ਕਰਕੇ ਸਟੈਪ ਬਾਏ ਸਟੈਪ ਇਹ ਲੱਗੀਆਂ ਹੋਈਆਂ ਨੇ। ਸੋ ਦੋ ਡਿਸਕਾਂ ਦੇ ਵਿਚਾਲੇ ਜਿਹੜੀ ਜਗ੍ਹਾ ਹੁੰਦੀ ਹੈਗੀ ਜਿੱਥੇ ਸਕ੍ਰੈਪਰ ਲਾਏ ਹੁੰਦੇ ਨੇ ਮਿੱਟੀ ਹਟਾਉਣ ਵਾਸਤੇ, ਤਾਂ ਉੱਥੇ ਪਰਾਲੀ ਦੋਨਾਂ ਡਿਸਕਾਂ ਦੇ ਵਿਚਾਲੇ ਇਹਨਾਂ ਦੇ ਵਿੱਚ ਨਹੀਂ ਚੜ੍ਹ ਸਕਦੀ। ਇਹ ਇਹਦੀ ਜਿਹੜੀ ਮੇਨ ਖਾਸੀਅਤ ਹੈਗੀ ਹੈ ਸੁਪਰ ਸੀਡਰ ਦੀ।
ਇਹਦਾ ਜੀ ਜਿਹੜੇ ਆਪਣਾ ਸੁਪਰ ਸੀਡਰ ਜਿਵੇਂ ਆਪਾਂ ਆਮ ਚੱਲਦੇ ਨੇ, ਪਹਿਲਾਂ ਆਪਾਂ ਵੀ ਬਣਾਉਂਦੇ ਰਹੇ ਹਾਂ, ਉਹਦੇ ਵਿੱਚ ਪ੍ਰੋਬਲਮ ਆਉਂਦੀ ਸੀ ਵੀ ਆਪਾਂ ਅੱਗੇ ਵੀਡੀਓ ਕਰੀ ਸੀ ਤੇ ਕਈ ਜ਼ਿਮੀਂਦਾਰਾਂ ਨੇ ਪੁੱਛਿਆ ਸੀ ਫੋਨ ਕਰਕੇ ਵੀ ਸਾਨੂੰ ਇਹ ਚੱਲਦੇ ਦੀ ਵੀ ਵੀਡੀਓ ਵਿਖਾਓ।
ਹੂੰ
ਆਪਾਂ ਇਹਦੇ ਵਿੱਚ ਤਵੀਆਂ ਕਰੀਆਂ ਸੀ ਅੱਗੇ ਤੇ ਪਿੱਛੇ। ਜ਼ਿਆਦਾਤਰ ਆਪਣੇ ਇੱਥੋਂ ਪੱਤੀ ਲੱਗਦੀ ਆ ਤੇ ਉਹ ਪਿੱਛੇ ਆਈ ਹੁੰਦੀ ਆ। ਉਹ ਪੱਤੀ ਬੈਂਡ ਪਾਉਣ ਕਰਕੇ ਜਦੋਂ ਥੋੜ੍ਹੀ ਡਾਊਨ ਹੋ ਜਾਂਦੀ ਆ, ਜਦੋਂ ਚੱਲਦੇ ਨੇ ਤਾਂ ਪੱਤੀ ਵਿੰਗੀ ਹੋ ਜਾਂਦੀ, ਤਵਾ ਸਾਫ਼ ਨਹੀਂ ਕਰਦੀ।
ਹੂੰ ਹੂੰ
ਆਪਾਂ ਇਹਨੂੰ ਉੱਤੇ ਲੈ ਜਾਂਦਾ, ਉੱਤੇ ਆਉਣ ਕਰਕੇ ਜਿਹੜੀ ਇਹਦੀ ਸਫਾਈ ਵੀ ਤਵੇ ਦੀ ਸਾਫ਼ ਰਹਿ ਜਾਂਦੀ ਹੈ ਤੇ ਇਹਦੇ ਵਿੱਚ ਪਰਾਲੀ ਨਹੀਂ ਪਹੁੰਚਦੀ, ਨਹੀਂ ਤਾਂ ਵਿਚਾਲੇ ਇਹਨਾਂ ਦੇ ਪਰਾਲੀ ਫਸ ਜਾਂਦੀ।
ਅੱਛਾ ਜੀ।
ਹੁਣ ਆਪਾਂ ਚਲਾਇਆ ਤੇ ਲਗਭਗ ਆਪਣੀਆਂ ਪੱਤੀਆਂ ਸਾਰੀਆਂ ਸਾਫ਼ ਪਈਆਂ ਨੇ।
ਬਿਲਕੁਲ ਬਿਲਕੁਲ ਜੀ ਬਿਲਕੁਲ। ਹੂੰ
ਦੂਜਾ ਆਪਾਂ ਜਿਹੜਾ ਕੱਟ ਵਾਲਾ ਰੂਲਾ ਆਪਣਾ, ਇਹ ਰੂਲੇ ਥੱਲੇ ਆਪਾਂ ਪੱਤੀ ਵਧਾਈ ਆ, ਇੱਕ ਤਾਂ ਥੱਲੋਂ ਤੱਕ ਸਫਾਈ ਰਹਿੰਦੀ ਆ, ਅੰਦਰ ਦੇਤਾ ਇਹਨੂੰ।
ਹੂੰ ਹੂੰ ਹੂੰ
ਇਹ ਜਿਸ ਟਾਈਮ ਆਪਾਂ ਕਣਕ ਬੀਜਦੇ ਆ, ਜਿੱਥੇ ਬਿਜਾਈ ਹੋਈ ਆ ਉੱਥੇ ਬੀਜ ਦੇ ਉੱਤੇ ਦਾਬ ਨਹੀਂ ਆਉਂਦੀ ਤੇ ਦਾਬ ਨਾ ਆਉਣ ਕਰਕੇ ਜਿਹੜਾ ਆਪਣਾ ਜਰਮੀਨੇਸ਼ਨ ਆ ਉਹ ਲਗਭਗ ਤਿੰਨ ਚਾਰ ਦਿਨ ਪਹਿਲੇ ਆ ਜਾਂਦਾ।
ਠੀਕ ਹੈ ਜੀ।
ਉਹ ਜਦੋਂ ਟਾਈਟ ਹੋ ਜਾਂਦਾ ਤਾਂ ਉਹਦੇ ਵਿੱਚ ਫਿਰ ਉਹ ਜ਼ਮੀਨ ਨੂੰ ਉੱਗਣ ਲੱਗਿਆ ਉਹ ਟਾਈਮ ਖਾਂਦੀ ਆ।
ਹੂੰ
ਇੱਕ ਇਹਦੇ ਜਿਹੜੇ ਆਪਣੇ ਸਿਆੜ ਨੇ ਉਹ ਸੱਤ ਸੱਤ ਇੰਚ ਤੇ ਆ ਗਏ ਆ, ਟੈਨ ਤੋਂ ਟੈਨ ਦੀ ਦੂਰੀ ਆ ਸੱਤ ਇੰਚ।
ਅੱਛਾ ਜੀ।
ਇੱਕ ਆਪਣਾ ਜਿਹੜਾ ਅੱਗੇ ਵਾਲਾ ਰੂਲਾ, ਇਹ ਅੱਗੇ ਆਪਾਂ ਦੱਸਿਆ ਸੀ ਵੀ ਇਹ ਸੱਤ ਇੰਚ ਆ।
ਹੂੰ
ਇਹਦੇ ਜਿਹੜਾ ਹੈਗਾ ਸੱਤ ਇੰਚ ਦੇ ਕਾਰਨ ਆਮ ਜਦੋਂ ਆਪਣੇ ਚੱਲਦੇ ਨੇ ਤੇ ਪਰਾਲੀ ਘੁੰਮ ਘੁੰਮ ਕੇ ਬਾਹਰ ਆਈ ਜਾਂਦੀ ਆ।
ਅੱਛਾ ਜੀ।
ਸੁਪਰ ਸੀਡਰ ਉਵੇਂ ਪਰਾਲੀ ਦੀ ਜਦੋਂ ਪਾਲ ਤੇ ਚਲਾਉਂਦੇ ਨੇ ਆਪਾਂ, ਜਿਵੇਂ ਪਾਲ ਤੇ ਚਲਾਇਆ ਤੇ ਇਹਦੇ ਵਿੱਚ ਆਪਣੀ ਪਰਾਲੀ ਆ ਜਿਹੜੀ ਘੁੰਮ ਕੇ ਬਾਹਰ ਨਹੀਂ ਆਉਂਦੀ।
ਹੂੰ ਅੱਛਾ ਜੀ।
ਦੂਜਾ ਇਹਦੇ ਜਿਵੇਂ ਆਪਣੇ ਬਲੇਡ ਨੇ, ਆਪਾਂ ਹੁਣ ਅੱਗੇ ਦੇਖ ਸਕਦੇ ਹਾਂ ਵੀ ਬਲੇਡ ਪਰਾਲੀ 'ਚ ਚੱਲੇ ਆ, ਸਿੱਧੀ ਪਾਲ ਦੇ ਉੱਤੇ ਆ। ਇਹਦੇ ਬਲੇਡਾਂ ਦੇ ਉੱਤੇ ਜਿਹੜੀ ਅੰਦਰ ਸ਼ਾਫਟ ਦੇ ਉੱਤੇ ਪਰਾਲੀ ਹੁੰਦੀ ਆ ਉਹ ਨਹੀਂ ਲਿਪਟਦੀ ਤੇ ਇੱਕ ਘੁਮਾ ਘੁਮਾ ਕੇ ਬਾਹਰ ਨਹੀਂ ਲਿਆਉਂਦਾ।
ਬਾਕੀ ਲੋਡ ਆਪਾਂ ਦੇਖ ਲਿਆ ਵੀ ਅੱਠ ਫੁੱਟਾ ਹੈਗਾ ਤੇ ਪਾਲ ਦੇ ਉੱਤੇ ਵੀ tractor ਆ ਜਿਹੜਾ ਪਚਵੰਜਾ ਐਚ ਪੀ ਦੇ ਵਿੱਚ ਆਪਣੇ ਜਿਹੜੇ ਹੈਗੇ ਨੇ ਵਧੀਆ ਚੱਲ ਰਹੇ ਨੇ।
ਸਬਸਿਡੀ ਦੇ ਵਿੱਚ?
ਸਬਸਿਡੀ 'ਚ ਹੈਗਾ ਪਾਸ ਆ ਜੀ ਇਹ।
ਅੱਛਾ ਜੀ।
ਇਹ ਜਿਹੜਾ ਪੰਜਾਹ ਪਰਸੈਂਟ ਸਕੀਮ ਉਹਦੇ 'ਚ ਤਾਂ ਇੱਕ ਲੱਖ ਵੀਹ ਹਜ਼ਾਰ ਸਬਸਿਡੀ ਆ, ਅੱਸੀ ਪਰਸੈਂਟ ਵਾਲਾ ਜਿਹੜਾ ਗਰੁੱਪ ਹੈ ਉਹਦੇ 'ਚ ਤਾਂ ਫਿਰ ਅੱਸੀ ਪਰਸੈਂਟ ਹੁੰਦੀ ਹੁੰਦੀ ਹੈ ਇਹਦੇ 'ਚ।
ਹੂੰ। ਤੇ ਜਿਵੇਂ ਬਾਈ ਆਪਾਂ ਦੇਖਿਆ ਹਨਾ, ਇੱਥੇ ਸਪੋਰਟ ਦਾ ਕਾਫੀ ਖਿਆਲ ਰੱਖਿਆ ਤੁਸੀਂ, ਇਹ ਇਹਦੇ ਬਾਰੇ ਵੀ ਥੋੜਾ ਜਿਹਾ ਦੱਸੋ।
ਹਾਂਜੀ ਹਾਂਜੀ। ਇਹਨਾਂ ਨੇ ਜੀ ਆਪਾਂ ਜਿਹੜੇ ਕਲੰਪ ਨੇ, ਇੱਕ ਤਾਂ ਆਪਣੀ ਜਿਹੜੀ ਹਾਕੀ ਆ ਬਾਡੀ ਉੱਪਰ ਸਪੋਰਟਾਂ ਨੇ, ਇਹ ਆਪਾਂ ਛੇ ਕਰਤੀਆਂ, ਤਿੰਨ ਇਸ ਸਾਈਡ ਤੇ ਆ ਗਈਆਂ, ਤਿੰਨ ਪਰਲੀ ਸਾਈਡ ਤੇ।
ਹੂੰ ਹੂੰ
ਇੱਕ ਅੱਗੇ ਆਪਣੇ ਜਿਹੜੇ ਪੈਪ ਆ, ਇਹ ਮੂਹਰਲਾ ਹੈਗਾ ਤਿੰਨ ਇੰਚੀ, ਆਮ ਢਾਈ ਇੰਚੀ ਲੱਗਦਾ ਬਹੱਤਰ ਬਹੱਤਰ ਦਾ ਜੀ।
ਹੂੰ
ਇੱਕ ਇਹਨੂੰ ਜਿਹੜੇ ਕਲੰਪ ਨੇ ਇਹ ਆਪਣੇ ਤਿੰਨ ਇੱਧਰ ਹੋ ਗਏ, ਤਿੰਨ ਪਰਲੇ ਪਾਸੇ ਹੋ ਗਏ।
ਹੂੰ
ਜਦੋਂ ਵਾਈਬ੍ਰੇਸ਼ਨ ਦੀ ਬਜਾਏ ਜਿਹੜੀ ਹੈ ਨਾ rotavator ਨੂੰ ਧੜਕਣ ਗੇਅਰ ਪੀਟੀਓ ਦੇ ਦਿੰਦਾ।
ਹੂੰ। ਅੱਛਾ ਜੀ।
ਇਹ ਜਿਹੜੇ ਇੱਕ ਤਾਂ ਸਪੋਰਟਾਂ ਛੇ ਹੋ ਗਈਆਂ, ਇੱਕ ਪੈਪ ਹੈਵੀ ਹੋ ਗਿਆ, ਇੱਕ ਕਲੰਪ ਤਿੰਨ ਇੱਧਰ ਹੋ ਗਏ, ਤਿੰਨ ਉੱਧਰ ਹੋ ਗਏ, ਇਹਦੇ ਨਾਲ ਜਿਹੜੀ ਵਾਈਬ੍ਰੇਸ਼ਨ ਨਹੀਂ ਆਉਂਦੀ, ਹੈਵੀ ਹੋ ਜਾਂਦਾ ਤੇ ਧੜਕਣ ਨਹੀਂ।
ਹੂੰ। ਤੇ ਹੈਵੀ ਰਹਿੰਦਾ ਹਨਾ। ਹੂੰ
ਇੱਕ ਜਦੋਂ ਆਪਾਂ ਸੁਪਰ ਸੀਡਰ ਚੱਕਦੇ ਹਾਂ ਵਜਨ ਹੋ ਜਾਂਦਾ ਜ਼ਿਆਦਾ, ਇਹਦੀ ਇਹ ਮੂਹਰਲੀ ਪੈਪ ਕਰੈਕ ਹੋਣ ਦੇ ਚਾਂਸ ਬਣਦੇ ਨੇ।
ਤੇ ਬਾਕੀ ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਾਂ ਮੈਂ, ਜਿਹੜੇ ਕਿਸਾਨ ਵੀਰ ਦੇ ਖੇਤ ਦੇ ਵਿੱਚ ਇਹ ਆਪਾਂ ਸੁਪਰ ਸੀਡਰ ਚਲਾਇਆ ਹੈਗਾ, ਉਹਨਾਂ ਦਾ ਰਿਵਿਊ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਵੀ ਬਾਈ ਨੂੰ ਇਹ ਚੀਜ਼ ਕਿਵੇਂ ਦੀ ਲੱਗੀ।
ਹਾਂਜੀ।
ਤੇ ਇੱਕ ਤਾਂ ਬਾਈ ਇਹ ਦੱਸੋ, ਚੱਲ ਕਿਵੇਂ ਰਿਹਾ ਸੀ tractor ਤੇ ਲੋਡ ਲਾੜ ਦਾ ਕੀ ਸਿਸਟਮ ਸੀ?
ਲੋਡ ਤਾਂ ਕੋਈ ਨਹੀਂ ਬਾਈ ਜੀ।
ਅੱਛਾ, ਜਿਵੇਂ ਅੱਛਾ, ਤੇ tractor ਕਿਹੜਾ ਸੀ ਇੱਕ ਇਹ ਵੀ ਥੋੜਾ ਜਿਹਾ?
ਹਾਂਜੀ, ਪੰਜਾਹ ਚੱਕਰ ਵੀ ਨਹੀਂ ਮੰਨ ਕੇ ਟੌਪ ਕਰ ਰਹੇ। ਇਹ tractor ਬਵੰਜਾ ਦਾ ਅਸਾ ਸਟicker ਚੁਰੰਜਾ ਪੰਜ ਲਵਾਏ ਆ।
ਅੱਛਾ, ਇਹ ਫਰਕ ਸੀਗਾ ਗੱਲ ਦਾ।
ਹਾਂਜੀ
ਠੀਕ ਹੈ, ਠੀਕ ਹੈ। ਤੇ ਬਾਕੀ ਬਾਈ ਜਿਵੇਂ ਕਹਿ ਲਾ ਤੂੰ ਤਾਂ ਇਹ ਇਹ ਕੰਮ ਦੇ ਵਿੱਚ ਪੂਰਾ ਪਰਫੈਕਟ ਵਾਲਾ ਕੰਮ ਹੀ ਆ, ਟੋਚਨਾ ਟਾਚਨਾ ਤੇ ਵੀ ਜਾਂਦਾ ਬਾਈ, ਤੇ ਪੂਰਾ ਧੱਕੇ ਵਾਲਾ ਕੰਮ ਆ ਵੀ ਕੱਟ ਜੂ ਆਪਣੇ ਕੋਲੇ, ਐਂ ਦੱਸ ਪਹਿਲਾਂ।
ਹਾਂਜੀ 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 ਆਪਾਂ ਇਹਨਾਂ ਦਸ ਫੁੱਟਾ ਤਿਆਰ ਕਰਵਾ ਰਹੇ ਹਾਂ ਇਹਨਾਂ ਕੋਲੋਂ ਜੀ।
ਅੱਛਾ, ਤੇ ਪਹਿਲਾਂ ਕੋਈ ਪਹਿਲਾਂ ਵੀ ਕੋਈ ਸੰਦ ਵਰਤਿਆ ਬਾਈ ਹੋਰਾਂ ਤੋਂ ਲੈ ਕੇ?
ਹਾਂਜੀ, ਆਪਦੇ ਵਾਸਤੇ ਇਹਨਾਂ ਦਾ। ਹਾਂਜੀ, ਵਧੀਆ ਵਰਤਿਆ, ਸੁਪਰ ਹੀਟਰ ਸੀਗਾ ਪਹਿਲਾਂ ਆਪਣੇ ਕੋਲੇ।
ਅੱਛਾ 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 ਅੱਛਾ।
ਹਾਂਜੀ।
ਅੱਗੇ ਇੱਕ ਚੀਜ਼ ਦੀ ਤੁਹਾਡੇ ਨਾਲ ਮੈਂ ਹੋਰ ਚੀਜ਼ ਸਾਂਝੀ ਕਰਾਂ ਵੀ ਇਹ ਸੁਪਰ ਸੀਡਰ ਦੀ ਜਿਹੜੀ ਬਾਡੀ ਆ ਤੇ ਬਾਡੀ ਦੇ ਥੱਲੇ ਜਿਹੜਾ ਰੂਲਾ ਗਾ ਜਿੱਥੇ ਬਲੇਡ ਕਸੇ ਹੋਏ ਨੇ, ਉਹ ਚੀਜ਼ ਨੂੰ ਕੁਝ ਇਸ ਢੰਗ ਦੇ ਨਾਲ ਡਿਜ਼ਾਈਨ ਕੀਤਾ ਗਿਆ ਕਿ ਉਹ ਚੀਜ਼ tractor ਦੇ ਥੋੜ੍ਹੀ ਨੇੜੇ ਹੋ ਜੇ। tractor ਦੇ ਨੇੜੇ ਹੋਣ ਕਰਕੇ ਕਹਿ ਦਈਏ ਵੀ ਆਪਾਂ ਪੀਟੀਓ ਵੀ ਛੋਟੀ ਇਹਦੇ ਵਿੱਚ ਯੂਜ਼ ਹੋਊਗੀ, ਆਮ ਨਾਲੋਂ ਇੱਕ ਦੋ ਇੰਚ ਨੇੜੇ ਹੋ ਗਿਆ, ਤੇ tractor ਦੀ ਲਿਫਟ ਦੇ ਉੱਤੇ ਜਿਹੜਾ ਕਿਸੇ ਵੀ ਤਰ੍ਹਾਂ ਦਾ ਲੋਡ ਹੈਗਾ ਉਹ ਫਾਲਤੂ ਨਹੀਂ ਪਊਗਾ। ਜਿੰਨਾ ਵਜ਼ਨ tractor ਨੂੰ ਇਹਦੇ ਨਾਲ ਮਤਲਬ ਚੱਕਣਾ ਸੌਖਾ ਰਹੂਗਾ ਜੋ ਵੀ ਇਹਦੇ ਵਿੱਚ ਵਜ਼ਨ ਹੈਗਾ। ਬਾਕੀ ਜੇ ਤੁਸੀਂ ਇਹ ਸੁਪਰ ਸੀਡਰ ਖਰੀਦਣਾ ਚਾਹੁੰਦੇ ਹੋਗੇ ਤਾਂ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ ਹੈਗਾ, ਇਸ ਨੰਬਰ ਦੇ ਉੱਤੇ ਗੱਲਬਾਤ ਕਰ ਸਕਦੇ ਹੋ। ਜੇ ਤੁਸੀਂ ਖੁਦ ਟਰਾਇਲ ਲੈਣਾ ਗਾ ਤਾਂ ਕੁਲਜੀਤ ਬਾਈ ਹੋਰਾਂ ਨਾਲ ਗੱਲਬਾਤ ਕਰਕੇ ਤੁਸੀਂ ਸਰਦੂਲਗੜ੍ਹ ਦੇ ਲਾਗੇ ਇਹ ਫੈਕਟਰੀ ਹੈਗੀ, ਉੱਥੇ ਤੁਸੀਂ ਜਾ ਕੇ ਆਪਾਂ ਕਹਿ ਦਈਏ ਵੀ ਸਾਰਾ ਕੁਛ ਆਪਣੇ ਹੱਥੀਂ ਪਰਖ ਸਕਦੇ ਹੋ।